ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਕੋਠੇ ਹਿੰਮਤਪੁਰਾ ਤੇ ਪਿੰਡ ਮਹਿਰਾਜ, ਬਾਈ ਹਰਮੇਲ ਦੇ ਘਰੋਂ ਆਪਾਂ ਇੱਕ ਚੰਗੀ ਵਜਨ ਵਾਲੀ ਬੂਰੀ ਮੱਝ ਦਿਖਾ ਰਹੇ ਹਾਂ। ਸੂਣ ਦੇ ਕੁਝ ਦਿਨ ਬਾਕੀ ਆ। ਪੂਰੀ ਜਿਹੜੀ ਡਿਟੇਲ ਤਾਂ ਬਾਈ ਤੋਂ ਹੀ ਲਵਾਂਗੇ। ਬਾਈ ਦਾ ਜਿਹੜਾ ਘਰ ਹੈ ਗੁਰਦੁਆਰਾ ਦੇ ਬੈਕ ਸਾਈਡ ਕੋਠੇ ਹਿੰਮਤਪੁਰਾ, ਮਾੜੀ ਭੈਣੀ ਤੋਂ ਇਹ 2-2.5 ਕਿਲੋਮੀਟਰ ਤੇ ਆ ਤੇ ਇਧਰੋਂ ਨਾਥਪੁਰਾ ਤੇ ਗਿੱਦੜ ਗੰਗਾ ਤੋਂ 4-5 ਕਿਲੋਮੀਟਰ ਤੇ ਇਹ ਕੋਠੇ ਆਉਂਦੇ ਆ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਆਪਾਂ ਦਿਖਾ ਦਈਏ। ਕੱਦ ਕਾਠ ਤੇ ਵਜਨ ਮਿੱਤਰੋ ਫੁੱਲ ਆ। ਥੋੜੀ ਜੀ ਡਰਦੀ ਹੈ ਕਿਉਂਕਿ ਓਪਰਾ ਪਸ਼ੂ ਕਰਦਾ ਹੁੰਦਾ। ਇੱਕ ਸਿੰਗ ਮਿੱਤਰੋ ਜ਼ਰੂਰ ਥੋੜਾ ਜਿਹਾ ਖੁੱਲਾ ਹੈ, ਇੱਕ ਗੋਲ ਹੈ। ਖੜ ਜਾ, ਖੜ ਜਾ ਪੁੱਤ, ਖੜ ਜਾ। ਤੇ ਵਜਨ ਕੰਨੋਂ ਫੁੱਲ ਚੰਗੀ ਆ, ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀ ਹੈ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਸੂਣ ਦੇ 5-4 ਦਿਨ ਬਾਕੀ ਨੇ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ, ਸੋ ਫੇਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ?
ਠੀਕ ਹੈ ਜੀ, ਵਧੀਆ ਵਧੀਆ।
ਠੀਕ ਹੈ। ਇਹ ਜਿਹੜੀ ਆਪਾਂ ਮੱਝ ਆ ਘਰ ਦੀ ਹੈ ਜੀ?
ਘਰ ਦੀ ਹੈ ਜੀ, ਘਰ ਦੀ।
ਠੀਕ ਹੈ। ਸੂਆ ਇਹ ਤੀਜਾ ਸੂੰਦੀ ਆ?
ਤੀਜਾ ਜੀ।
ਦੋ ਸੂਏ ਸੂਈ ਵੀ ਆ। ਦੁੱਧ ਦੂਜੇ ਸੂਏ ਦਾ ਕਿੰਨਾ ਕੱਢਿਆ? 12 ਲੀਟਰ।
ਹਾਂਜੀ।
ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 1.35।
ਟੀਕੇ ਬਾਰੇ ਕੁਛ ਪਤਾ ਜਾਣਕਾਰੀ?
ਹੁਣ ਐਵੇਂ ਧਿਆਨ ਚ ਨਹੀਂ, ਮੈਂ ਆਪਾਂ ਕਹਿ ਦਈਏ।
ਓਕੇ, ਯਾਦ ਨਹੀਂ।
ਹਾਂਜੀ।
ਠੀਕ ਹੈ। ਮੁੱਲ 1.35 ਕਰਤਾ ਤੇ ਦੁੱਧ 12 ਲੀਟਰ ਕੱਢਿਆ ਸੀ। ਤੇ ਫੋਨ ਨੰਬਰ ਜੀ ਆਪਣਾ?
98414।
98414।
ਹਾਂ, 000 00096।
00096। 98414।
ਹਾਂਜੀ।
00096। ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਥੋੜਾ ਜਿਹਾ ਮਿੱਤਰੋ ਪਸ਼ੂ ਡਰਦਾ, ਓਪਰਾ ਮੰਨਦਾ ਤੇ ਉਸ ਬਾਈ ਦੇ ਸੱਟ ਵੱਜੀ ਹੋਣ ਕਰਕੇ ਤੁਹਾਨੂੰ ਤੋਰ ਕੇ ਥੋੜੀ ਜਿਹੀ ਦਿਖਾਵਾਂਗੇ। ਬੰਨ੍ਹ ਦਿਓ, ਬੰਨ੍ਹ ਇੱਥੇ ਬੰਨ੍ਹ ਦਿਓ, ਚਲੋ ਬੰਨ੍ਹ ਦਿਓ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। 5-4 ਦਿਨ ਸੂਣ ਦੇ ਵਿੱਚ ਬਾਕੀ ਨੇ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਦੁੱਧ 12 ਲੀਟਰ ਦੂਜੇ ਸੂਏ ਦਾ ਕੱਢਿਆ ਵਾ ਤੇ ਤੀਜੇ ਸੂਏ ਸੂਣਾ, 5-4 ਦਿਨ ਸੂਣ ਦੇ ਵਿੱਚ ਬਾਕੀ ਹੈ। ਥੋੜੀ ਜਿਹੀ ਮਿੱਤਰੋ ਕੈਮਰੇ ਤੋਂ ਡਰਦੀ ਹੈ ਕਿਉਂਕਿ ਕਿਸੇ ਕਿਸੇ ਪਸ਼ੂ ਪਰਿਵਾਰਾਂ ਦੇ ਨਹੀਂ ਡਰਦੇ ਹੁੰਦੇ, ਕੋਈ ਕੋਈ ਮਿੱਤਰੋ ਡਰਦਾ ਹੁੰਦਾ, ਓਪਰਾ ਮੰਨਦਾ ਹੁੰਦਾ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।